ਅਸਲਾਮੁਆਲੇਕ ਮਿਲ ਕਰਨੀ ਆ ਤੁਸੀਂ ਸਾਰੇ ਖੈਰiyat ਨਾਲ ਅਮਨਦੀਪ ਕੌਰ ਦੇ ਕੇਸ ਦੇ ਵਿੱਚ ਵੱਡੇ ਵੱਡੇ ਖੁਲਾਸੇ ਹੋ ਰਹੇ ਕੀ ਹੈ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਆ ਜਿਹੜੀ ਅੱਜ ਦੀ ਵੀਡੀਓ ਹੈ ਬਹੁਤ اہم ਵੀਡੀਓ ਹੈ ਸੁਣੋਗੇ ਤੁਸੀਂ ਹੈਰਾਨ ਰਹਿ ਜਾਵੋਗੇ ਇਸ ਲਈ ਇਸ ਵੀਡੀਓ ਨੂੰ ਪੂਰਾ ਵੇਖਿਓ ਤਾਂ ਕਿ ਤੁਹਾਨੂੰ ਮੁਕੰਮਲ ਜਾਣਕਾਰੀ ਮਿਲ ਸਕੇ ਚਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਅਫਸਾਨਾ ਖਾਨ ਦੀ ਭੈਣ ਕਹਿੰਦੀ ਸੀ ਕਹਿੰਦੀ ਮੈਨੂੰ ਤਾਂ ਨਹੀਂ ਪਤਾ ਕਹਿੰਦੀ ਮੇਰੀ ਤਾਂ ਨਾਰਮਲ ਜੀ ਫਰੈਂਡਸ਼ਿਪ ਆਮਨਦੀਪ ਕੌਰ ਦੇ ਨਾਲ ਪਰ ਅੱਜ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਕਿਉਂਕਿ ਜਿਵੇਂ ਸਿਆਣੇ ਕਹਿੰਦੇ ਆ ਕਹਿੰਦੇ ਧਾਲ ਦੇ ਵਿੱਚ ਕੁਝ ਕਾਲਾ ਪਰ ਇੱਥੇ ਤਾਂ ਪੂਰੀ ਧਾਲ ਹੀ ਕਾਲੀ ਨਿਕਲ ਗਈ ਹੈ ਯਾਨੀ ਤੁਹਾਨੂੰ ਜਿਹੜੀ ਅੱਜ ਖਬਰ ਦਿਖਾਵਾਂਗੇ ਇੱਕ ਬੰਦੇ ਦੇ ਨਾਲ ਜੁੜੀ ਕਹਾਣੀ ਨਹੀਂ ਇਹ ਕਈ ਬੰਦਿਆਂ ਦੇ ਨਾਲ ਤਾਰਾਂ ਜੁੜ ਗਈਆਂ ਨੇ ਬਿਕਰਮ ਸਿੰਘ ਮਜੀਠੀਆ ਬਾਦਲ ਦਾ ਯਾਨੀ ਕਿ ਸਕਾ ਸਾਲਾ ਉਹਦੇ ਨਾਲ ਵੀ ਤਾਰਾਂ ਜੁੜਦੀਆਂ ਨੇ ਕਨੈਕਸ਼ਨ ਸਾਹਮਣੇ ਆ ਗਿਆ ਔਰ ਦੂਜੇ ਪਾਸੇ ਮਕਰ ਸਾਹਿਬ ਸਾਡੇ ਪੰਜਾਬ ਦੇ ਪੱਤਰਕਾਰ ਉਹਨਾਂ ਦੀ ਵੀ ਤੁਹਾਨੂੰ ਖਬਰ ਸੁਣਾਵਾਂਗੇ ਕਿਉਂਕਿ ਅਮਨਦੀਪ ਕੌਰ ਦਾ ਕਨੈਕਸ਼ਨ ਜਿਹੜਾ ਸਾਹਮਣੇ ਆ ਗਿਆ ਤੁਹਾਨੂੰ ਹੈਰਾਨ ਕਰ ਦੇਣ ਵਾਲਾ ਹੈ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਵਿਜੀਲੈਂਸ ਵਿਭਾਗੇ ਨੇ ਅਮਨਦੀਪ ਕੌਰ ਨੂੰ ਫਿਲਹਾਲ ਗ੍ਰਿਫਤਾਰਤਾ ਕਰ ਲਿਆ ਪਰ ਤੁਹਾਨੂੰ ਉਹ ਬਾਹਰ ਆਉਂਦੀ ਵੀ ਦਿਖਾਵਾਂਗੇ ਕਿਉਂਕਿ ਬੜੀ ਹੀ ਅਹਿਮ ਖਬਰ ਦੇਖਣ ਜਾ ਰਹੇ ਹਾਂ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਫਿਰ ਤੋਂ ਤਰਥੱਲੀ ਮਚਣ ਜਾ ਰਹੀ ਹੈ ਅਫਸਾਨਾ ਖਾਨ ਦੀ ਭੈਣ ਨੇ ਦਾਵਾ ਕੀਤਾ ਕਹਿੰਦੀ ਮੇਰੇ ਨਾਲ ਯਾਨੀ ਉਤੋਂ ਉਤੋਂ ਜੇ ਫਰੈਂਡਸ਼ਿਪ ਹੈ ਨਾਰਮਲ ਫਰੈਂਡਸ਼ਿਪ ਮੇਰਾ ਇਹਦੇ ਨਾਲ ਕੋਈ ਬਹੁਤਾ ਰਿਸ਼ਤਾ ਨਹੀਂ ਹੈਗਾ ਪਰ ਅਸੀਂ ਇਹਨੂੰ ਘਰੇ ਰਾਤਾਂ ਜ਼ਰੂਰ ਕਟਵਾਉਨੇ ਆ ਯਾਨੀ ਤੁਹਾਡੀ ਕਿਸੇ ਬੰਦੇ ਦੇ ਨਾਲ ਕੋਈ ਜਾਣ ਪਛਾਣ ਨਾ ਹੋਵੇ ਥੋੜੀ ਬਹੁਤੀ ਹੋਵੇ ਤੇ ਉਹ ਬੰਦਾ ਕਤਲ ਕਰਕੇ ਆ ਜਾਏ ਤੇ ਫਿਰ ਤੁਸੀਂ ਇਹ ਕਿਵੇਂ ਕਹੋਗੇ ਕਿ ਸਾਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਹਹਾਕਾਰ ਮਚੀ ਹੈ ਕਿ ਭਾਈ ਜਿਹੜੀ ਇਹ ਜਨਾਨੀ ਆ ਇਹ ਬਿਲਕੁਲ ਫਰਾਉਡ ਹੈ ਤੇ ਨਸ਼ੇ ਦੀ ਤਸਕਰ ਆ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਂਗਾ ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਵੱਡਾ ਖੁਲਾਸਾ ਛੁਪਿਆ ਜਿਹੜਾ ਕਿ ਤੁਹਾਡੇ ਸਾਹਮਣੇ ਕਰਾਂਗੇ ਕਿਉਂਕਿ ਅਫਸਾਨਾ ਖਾਨ ਦੀ ਭੈਣ ਨੇ ਤਾਂ ਬਿਲਕੁਲ ਇਨਕਾਰ ਕੀਤਾ ਹੈ ਕਹਿੰਦੀ ਸਾਡੇ ਨਾਲ ਤਾਂ ਲਿੰਕ ਹੀ ਹੈ ਨਹੀਂ ਪਰ ਲਿੰਕ ਮਜੀਠੀਏ ਤੱਕ ਨਿਕਲੇ ਆਉਂਦੇ ਨੇ ਤਾਂ ਫੇਰ ਇਹਨੂੰ ਇਨਕਾਰ ਕੌਣ ਕਰੂਗਾ ਫਿਲਹਾਲ ਉਸਤੇ ਬਹੁਤ ਵੱਡਾ ਐਕਸ਼ਨ ਹੋ ਸਕਦਾ ਹੈ ਅਫਸਾਨਾ ਖਾਨ ਦੀ ਭੈਣ ਦੇ ਉੱਤੇ ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਅਫਸਾਨਾ ਖਾਨ ਦੀ ਭੈਣ ਕੀ ਛਪਾ ਰਹੀ ਹੈ ਕੀ ਵਿਕਰਮ ਸਿੰਘ ਮਜੀਠੀਏ ਦੇ ਨਾਲ ਰਿਸ਼ਤਾ ਹੈ ਔਰ ਕਿਵੇਂ ਮੱਕੜ ਦੀ ਗੱਲ ਵਿੱਚ ਆ ਜਾਂਦੀ ਹੈ ਜਿਨ੍ਹਾਂ ਨੇ ਉਹਦੀ ਇੰਟਰਵਿਊ ਕੀਤੀ ਹੈ ਪਿਛਲੇ ਦਿਨੀ ਜਾਨੀ ਉਸੇ ਦੀ ਇੰਟਰਵਿਊ ਦੇ ਮੁਤਾਬਕ ਅਮਨਦੀਪ ਕੌਰ ਫਸਦੀ ਹੈ ਪਰ ਛੇਤੀ ਹੁਣ ਬਾਹਰ ਵੀ ਆ ਰਹੀ ਹੈ ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਸੋਣੋ ਜਿਹੜਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹਦੇ ਬਾਹਰ ਆਉਣ ਵਾਲੀ ਖਬਰ ਸਾਂਝੀ ਕਰੂੰਗਾ ਜਿਹੜੀ ਸਾਰੇ ਹੀ ਪੰਜਾਬੀਆਂ ਨੂੰ ਹੈਰਾਨ ਕਰ ਦੇਣ ਵਾਲੀ ਹੈ ਸੁਣੋ ਜਿਹੜਾ ਵੀ ਧੱਕੇ ਚੜਿਆ ਕਾਨੂੰਨ ਹੱਥ ਲਾਉਂਦਾ ਤੇ ਆ ਬੀਬੀ ਜਿਹੜੀ ਦਾ ਅੱਜ 3 ਦਿਨ ਦਾ ਰਪਾਂਡ ਮਿਲਿਆ ਪੁਲਿਸ ਨੂੰ ਡਿਜੀਲੈਂਸ ਨੂੰ ਤੇ ਉਹ ਵੀ ਜਾਰ ਦੇ ਵਿੱਚ ਵਿਆਹ ਦੀ ਅੱਜ ਗੱਲ ਕਰਨਾ ਦਾ ਇੱਕ ਅਫਸਾਨਾ ਖਾਨੇ ਜਿਹੜੀ ਸਿਸਟਰ ਹੈ ਸ਼ਾਇਦ ਸਲੂਮ ਵਗੈਰਾ ਕੋਈ ਚਲਾਉਂਦੀ ਆ ਪਤਾ ਨਹੀਂ ਉਹ ਬਿਊਟੀਫੁੱਲ ਇਹ ਤਾਂ ਕੋਈ ਹੋਊਗਾ ਤੇ ਤੇ ਬੜੀ ਬਾਤ ਹੈ ਸ਼ਤਰ ਦਿਮਾਗ ਹੈ ਐਕਸ਼ਨ ਤੁਸੀਂ ਦੇਖਿਓ ਰੈਂਟੀ ਜੰਤਾ ਇਹ ਰੈਂਟੀ ਜੰਤਾ ਇਹ ਰੈਂਟੀ ਜੰਤਾ ਪਤਲੀ ਜਿਹੜੀ ਮਾਲਕ ਹੈ ਆਈਪੀਐਲ ਟੀਮ ਦੀ ਪੰਜਾਬੀਆਂ ਦੀ ਪੰਜਾਬ ਦੀ ਡਿਜਨ ਦਾ ਹਾਂ ਹੰਦ ਮਾਗ ਜਾ ਗਿਆ ਕਰ ਤੇ ਦੋ ਤਿੰਨ ਹੋਰ ਨੇ ਦਿੱਤੇ ਕਪਲ ਸ਼ਰਮਾ ਦੇ 쇼 ਵਿੱਚ ਹੁੰਦੀਆਂ ਨੇ ਉਹ ਐਕਸ਼ਨ ਦੇ ਕਿੰਕਰ ਕਿੰਦਾ ਸ਼ਬਦ ਤੇ ਕਿੰਦਾ ਹੱਥ ਚੱਲਦੇ ਨੇ ਪਹਿਲਾਂ ਮੈਨੂੰ ਲੱਗਿਆ ਆਹ ਮਗਾ ਕਿਤੇ ਅਮਰਸਪਾਲ ਦੇ ਭਾਬੇ ਵਾਂਗ ਹੁੰਦਾ ਲੱਗੇ ਕਮਲਬਾਹ ਨਾ ਇਹ ਇਹ ਜਿਹਾ ਕਿਤੇ ਕਰ ਮਾਇਰੇ ਪਰ ਨਹੀਂ ਟਾਈਮਿੰਗ ਵਧੀਆ ਸੀ ਬੀਬੀ ਕਿਉਂਕਿ ਮੀਡੀਆ ਨੂੰ ਕੇਸ਼ ਕਿੰਦਾ ਕਰਨਾ ਹੈ ਸਖਲੰਦਨ ਦੇ ਕੰਮ ਬਾਰੀ ਆਉਣੀ ਹੈ ਸਾਡੀ ਤੇ ਬੜੀ ਚਤਰ ਜੀ ਬਣ ਕੇ ਜਵਾਬ ਤੇ ਕਹਿੰਦੀ ਨਾਰਮਲ ਜੀ ਮੇਰੀ ਤਾਂ ਦੋਸਤੀ ਸੀ 1.5 ਸਾਲ ਪਹਿਲਾਂ ਮਿਲੀ ਸੀ ਸਲੂਨ ਤੇ ਅਫਸਾਨਾ ਨਾਲ ਉਹਦਾ ਕੀ ਪਾਸਤਾ ਹੈਗਾ ਮੈਂ ਵਧਿਆ ਮੈਂ ਕਿ ਬੇਨਤੀ ਕਰਨੀ ਹੈ ਵੀ ਇਹਨਾਂ ਲੋਕਾਂ ਦੇ ਵੱਡੇ ਵੱਡੇ ਘਰ ਵੱਡੀਆਂ ਵੱਡੀਆਂ ਗੱਡੀਆਂ ਕਿਵੇਂ ਬਣ ਗਈ ਫਿਰਾਨ ਇਹ ਸੀ ਗਿਆਨੀ ਬੂਟਾ ਸਿੰਘ ਮਾਮਲਾ ਉਲਟਾ ਹੋਣ ਜਾ ਰਿਹਾ ਪੰਜਾਬ ਦੇ ਵਿੱਚ ਤੁਸੀਂ ਅਕਸਰ ਵੇਖਿਆ ਜਿਵੇਂ ਵੱਡੇ ਵੱਡੇ ਲੋਕਾਂ ਦਾ ਜਦੋਂ ਕੁਝ ਬਾਹਰ ਆਉਂਦਾ ਤਾਂ ਫਿਰ ਉਹਦੇ ਹੈਰਾਨੀ ਹੁੰਦੀ ਹੈ ਅਫਸਾਨਾ ਖਾਨ ਦੀ ਭੈਣ ਕੀ ਕਹਿੰਦੀ ਸੀ ਕਹਿੰਦੀ ਮੇਰੀ ਨੋਰਮਲ ਜੀ ਫਰੈਂਡਸ਼ਿਪ ਪਰ ਪੂਰੇ ਪੰਜਾਬ ਦੀ ਇੱਕ ਆਵਾਜ਼ ਫੇਰ ਉੱਠ ਖੜੀ ਹੈ ਕਹਿੰਦੇ ਇਹਦਾ ਵੀ ਨਾਲ ਹੀ ਹੱਥ ਹੈ ਉਹਨੂੰ ਇੰਨੀ ਸਫਾਈ ਦੇਣ ਦੀ ਲੋੜ ਕਿ ਪੈ ਗਈ ਹੈ ਕਿ ਸਾਡਾ ਤਾਂ ਇਹਦੇ ਨਾਲ ਕੋਈ ਰਿਸ਼ਤਾ ਹੀ ਹੈ ਨਹੀਂ ਇੱਕ ਪਾਸੇ ਅਸੀਂ ਰਾਤਾਂ ਵੀ ਗਿਟਾਉਨੇ ਆ ਤੇ ਸਾਨੂੰ ਇਹਦੇ ਬਾਰੇ ਪਤਾ ਵੀ ਹੈ ਨਹੀਂ ਕਹਿੰਦੀ ਮੈਨੂੰ ਪਤਾ ਵੀ ਹੈ ਨਹੀਂ ਵੀ ਇਹ ਚਿੱਟੇ ਦੇ ਵਿੱਚਨ ਮੌਲਵ ਹੈ ਮੈਨੂੰ ਨਹੀਂ ਜਾਣਕਾਰ ਪੰਜਾਬ ਦੇ ਵਿੱਚ ਭੜਥੂ ਪੈ ਗਿਆ ਪਰ ਅਫਸਾਨਾ ਖਾਨ ਦੀ ਭੈਣ ਨੂੰ ਨਹੀਂ ਪਤਾ ਲੱਗਿਆ ਸ਼ਾਮਨਦੀਪ ਕੌਰ ਦੇ ਉੱਤੇ ਕੋਈ ਕੇਸ ਵੀ ਚੱਲਦਾ ਬਾਅਦ ਦੇ ਵਿੱਚ ਕਹਿੰਦੀ ਇਹ ਤਾਂ ਜ਼ਮਾਨਤ ਦੇ ਆਈ ਸੀ ਮੇਰੇ ਕੋਲੇ ਆ ਗਈ ਅਰੈਸਟ ਹੋ ਗਈ ਮੈਨੂੰ ਕੀ ਪਤਾ ਸੀ ਯਾਨੀ ਦੇਖੋ ਗੱਲ ਇਹ ਹੁੰਦੀ ਆ ਕਿੰਨਾ ਮਰਜੀ ਬੰਦਾ ਝੂਠ ਬੋਲੇ ਬੋਲਿਆ ਤਾਂ ਬੀਬੀ ਨੇ ਵੀ ਸੀ ਜਿਹੜੀ ਥਾਰ ਵਾਲੀ ਅਮਨਦੀਪ ਕੌਰ ਹੈ ਬੜੇ ਸ਼ਾਤਰ ਦਿਮਾਗ ਨਾਲ ਉਹਨੂੰ ਜਵਾਬ ਦਿੱਤਾ ਮੱਕੜ ਦੀ ਇੰਟਰਵਿਊ ਦੇ ਵਿੱਚ ਤਾਂ ਉਹ ਨਿਕਲ ਗਈ ਆਪਦੀ ਜਾਨ ਦੇ ਵਿੱਚ ਪਰ ਉਹ ਸਰਕਾਰ ਤੱਕ ਮੈਂ ਉਸੇ ਦਿਨ ਹੀ ਕਹਿ ਦਿੱਤੀ ਸੀ ਵੀ ਇਹ ਵੀਡੀਓ ਪਹੁੰਚੂਗੀ ਕਿਉਂਕਿ ਇੰਟਰਵਿਊ ਪਹਿਲਾ ਸੀ ਉਹ ਮਿਲੀਅਨ ਦੇ ਵਿੱਚ ਕ੍ਰਾਸ ਕਰ ਗਿਆ 3 ਮਿਲੀਅਨ ਦੇ ਆਸ-ਪਾਸ ਉਹ ਵੀਡੀਓ ਚਲੀ ਗਈ ਹੈ ਤਾਂ ਹੁਣ ਤੁਸੀਂ ਇਹ ਵੇਖੋ ਵੀ ਬਿਕਰਮ ਸਿੰਘ ਮਜੀਠੀਆ ਜਿਹੜਾ ਬਾਦਲ ਕਾ ਪਰਿਵਾਰ ਅਮਰਤਪਾਲ ਸਿੰਘ ਔਰ ਅਮਰਤਪਾਲ ਸਿੰਘ ਦੇ ਭਰਾ ਨੂੰ ਕਹਿੰਦਾ ਸੀ ਕਹਿੰਦਾ ਅਸੀਂ ਚਿੱਟਾ ਲਾਉਂਦੇ ਦੀ ਵੀਡੀਓ ਜਾਰੀ ਕਰਦੇ ਆਂ ਜੀ ਤਾਂ ਅਸੀਂ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਕਹਿੰਦੇ ਆਂ ਵੀ ਉਹ ਸਭ ਤੋਂ ਵੱਡੇ ਸਮਗਲਰ ਨੇ ਸਭ ਤੋਂ ਵੱਡੇ ਉਹ ਆਪਣੀ ਕੌਮ ਦਾ ਖਾਣ ਕਰਨ ਵਾਲਾ ਪਹਿਲਾ ਲਾਣਾ ਪੰਜਾਬ ਦਾ ਬਾਦਲਕ ਇਹ ਗੱਲ ਪੂਰਾ ਪੰਜਾਬ ਜਾਣਦਾ ਕਿਉਂਕਿ ਪੰਜਾਬ ਨੂੰ 25 ਸਾਲ ਲੁੱਟ ਕੇ ਅੱਜ ਫੇਰ ਜਦੋਂ ਲਾਈਵ ਹੋਇਆ ਇਹਨਾਂ ਦਾ ਫਖਬੀਰ ਸਿੰਘ ਬਾਦਲਕ ਕਹਿੰਦਾ ਇੱਕ ਵਾਰ ਸਰਕਾਰ ਬਣਾ ਦਿਓ ਇਹ ਅਸੀਂ ਤੁਹਾਨੂੰ ਫਲਾਨੀ ਚੀਜ਼ ਦੇ ਦੇਾਂਗੇ ਅਸੀਂ ਢੌਂਕੀ ਦੇ ਦੇਾਂਗੇ ਯਾਨੀ ਭਗਵੰਤ ਮਾਨ ਤੇ ਤੰਜ ਕਸ ਰਿਆ ਕਹਿੰਦਾ ਇਹਨਾਂ ਨੇ ਲੁੱਟਿਆ ਸਾਡੇ ਪੰਜਾਬ ਨੂੰ ਭਲਾ ਤੁਸੀਂ 25 ਸਾਲ ਲੁੱਟਿਆ ਤਾਂ ਹੁਣ ਫੇਰ ਕਹਿੰਦੇ ਹੋ ਸਾਡੀ ਵਾਰੀ ਆ ਇਹ ਸਾਡੀ ਵਾਰੀ ਦਿਓ ਸਾਨੂੰ ਹੁਣ ਇਹਨਾਂ ਦੇ ਅੱਗ ਲੱਗੀ ਹੋਈ ਆ ਕੁਰਸੀ ਦੀ ਪੰਜਾਬ ਦੀ ਜਨਤਾ ਜਾਣਦੀ ਆ ਕਿ ਅਸੀਂ ਬੰਦਾ ਕਿਹੜਾ ਬਿਠਾਉਣਾ ਹੈ ਪੰਜਾਬ ਦੇ ਅੰਦਰ ਅਮਰਪਾਲ ਸਿੰਘ ਪੰਜਾਬ ਨੂੰ ਸੀਐਮ ਬਣ ਚੁੱਕਿਆ ਪਰ ਮੈਂ ਪੰਜਾਬ ਦੇ ਲੋਕਾਂ ਤੋਂ ਪੁੱਛਣਾ ਚਾਹਣਾ ਕਿ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਕਿੰਨੇ ਵੀ ਕਮੈਂਟ ਆਉਣਗੇ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਵਾਂਗਾ ਤੇ ਅਫਸਾਨਾ ਖਾਨ ਦੀ ਭੈਣ ਤੇ ਵਿਕਰਮ ਸਿੰਘ ਮਜੀਠੀਆ ਔਰ ਮੱਕੜ ਨੂੰ ਵੀ ਪੁੱਛ ਗੇ ਚ ਹੋ ਸਕਦੀ ਆ ਹੋ ਕਿਉਂ ਸਕਦੀ ਆ 10 ਸਾਲ ਦੇ ਵਿੱਚ ਜਦੋਂ ਮੱਕੜ ਸਾਹਿਬ ਇੰਟਰਵਿਊ ਕਰਨ ਜਾਂਦੇ ਆ ਤਾ ਪਹਿਲਾਂ ਹੀ ਜਿਹੜੀ ਕਿ ਉਹ ਸਾਈਕਲ ਕਹਾਣੀ ਤਾਂ ਦੇਖੋ ਕੀਤੀ ਸੀ ਉਹਨਾਂ ਦੀਆਂ ਰੈਸਟਰੀਆਂ ਉਹਨਾਂ ਦੇ ਕਾਗਜ਼ ਪੱਤਰ ਸਾਰੇ ਮੱਕੜ ਨੇ ਕੋਲੇ ਰਖਵਾਈ ਕਿ ਬੀਬੀ ਜੀ ਤੁਸੀਂ ਆਹ ਜਵਾਬ ਦੇ ਦਿਓ ਇੱਕ ਪਾਸੇ ਉਹ ਕਹਿੰਦੇ ਅਸੀਂ ਨਿਰਪੱਖ ਪੱਤਰਕਾਰ ਤਾਂ ਫਿਰ ਸਵਾਲ ਉੱਠਦੇ ਨੇ ਭਾਈ ਇਹ ਪੰਜਾਬ ਕਹਿੰਦਾ ਮੈਂ ਨਹੀਂ ਕਹਿੰਦਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਦੇ ਹੱਕ ਵਿੱਚੋਂ ਕਿ ਵਾਕਈ ਅਫਸਾਨਾ ਖਾਣ ਦੀ ਭੈਣ ਤਲਕ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚੋਂ ਤੇ ਵੀ ਨਿਸ਼ਾਨਾ ਸਾਧ ਸਕਦੀ ਆ ਪੰਜਾਬ ਦੀ ਪੁਲਿਸ ਔਰ ਦੂਜੇ ਪਾਸੇ ਬੀਬੀ ਦੇ ਬਾਹਰ ਆਉਣ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ ਇਹ ਗੱਲ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਹੀ ਹੈ ਤੇ ਹੁਣ ਵੀ ਕਹਿਣਾ ਕਿਉਂਕਿ ਬਿਜੀਲੈਂਸ ਉਹਦੇ ਤੇ ਮਿਹਰਬਾਨ ਹੋ ਚੁੱਕੀ ਹੈ ਇਹ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਖਬਰਾਂ ਦੇ ਵਿੱਚ ਇੱਕ ਦੋ ਘੰਟਿਆਂ ਤੋਂ ਬਾਅਦ ਹੀ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਪੜ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਅਮਨਦੀਪ ਕੌਰ ਨਾਲ ਜੁੜੀਆਂ ਖਬਰਾਂ ਜੜੀਆਂ ਸਾਹਮਣੇ ਆ ਰਹੀਆਂ ਹੈਗੀਆਂ ਮੈਂ ਉਸ ਦੀ وجہ ਤੋਂ ਪੂਰੇ ਪੰਜਾਬ ਚ ਹਾਹਾਕਾਰ ਮਚ ਗਈ ਹੈ ਕਿਉਂਕਿ ਨਿਤ نئی ਖਬਰ ਸਾਹਮਣੇ ਆ ਰਹੀ ਹੈਗੀਆ ਹਰ ਬੰਦਾ ਜਿਹੜਾ ਮੁਕੰਮਲ ਸਾਥ ਦੇ ਰਿਹਾ ਹੈਗਾ ਵਾ ਜਦੋਂ ਕੈਮਰੇ ਦੇ ਸਾਹਮਣੇ ਹੁੰਦਾ ਹੈ ਤੇ ਕਹਿੰਦਾ ਕਿ ਅਸੀਂ ਅਮਨਦੀਪ ਕੌਰ ਨੂੰ ਜਾਣਦੇ ਹਾਂ ਜਿਸ ਤਰ੍ਹਾਂ ਕਿ ਉਸਾਨਾ ਖਾਨ ਦੀ ਭੈਣ ਨੇ ਕਿਹਾ ਹੈ ਕਿ ਸਾਡਾ ਉਹਦੇ ਨਾਲ ਕੋਈ ਐਡਾ ਖਾਸ ਲਿੰਕ ਨਹੀਂ ਹੈ ਬਸ ਮਾਮੂਲੀ ਜੀ ਫ੍ਰੈਂਚਾਈਜ਼ ਹੈ ਦੀ ਮਾਮੂਲੀ ਜੀ ਫ੍ਰੈਂਚਿਪ ਹੈ ਤੇ ਤੁਹਾਡੇ ਘਰੋਂ ਕਿਸ ਤਰ੍ਹਾਂ ਉਹਦੀ ਗ੍ਰਫਤਾਰੀ ਹੁੰਦੀ ਹੈ ਔਰ ਉਹ ਉਹਦੇ ਜਿਹੜੇ ਲਿੰਕ ਹੈ ਉਹ ਵਿਕਰਮ ਮਜੀਠੀਆ ਤੱਕ ਨਿਕਲ ਹੁੰਦੇ ਹੈਗੇ ਆ ਤੁਸੀਂ ਵੀਡੀਓ ਦੇ ਵਿੱਚ ਮੁਕੰਮਲ ਜਾਣਕਾਰੀ ਹਾਸਲ ਕੀਤੀ ਇੱਕ ਇੱਕ ਚੀਜ਼ ਦੇ ਬਾਰੇ ਦੱਸਿਆ ਗਿਆ ਕਿ ਬਿਜ਼ਨਸ ਨੇ ਉਹਨੂੰ ਫੜ ਤੇ ਲਿਆ ਹੈਗਾ ਬੈ ਲੇਕਿਨ ਕਿਸ ਤਰ੍ਹਾਂ ਉਹ ਰਹਾ ਹੋ ਰਹੀ ਹੈਗੀ ਹੈ ਇਹ ਵੀ ਤੁਸੀਂ ਦੇਖ ਲਿਆ ਹਰ ਚੀਜ਼ ਤੁਹਾਡੇ ਸਾਹਮਣੇ ਖੁੱਲ ਕੇ ਆ ਗਈ ਹੈ ਵੀਰੋ ਹੁਣ ਫੈਸਲਾ ਤੁਹਾਡੇ ਉੱਤੇ ਹੈ ਤੁਸੀਂ ਇਸ ਚੀਜ਼ ਦੇ ਬਾਰੇ ਕੀ رائے ਰੱਖਦੇ ਹੋ ਜਾਂ ਤੁਸੀਂ ਕੀ ਸੋਚਦੇ ਹੋ ਇਹ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼